ਬੰਦ ਪਾਇਆ ਮੇਰੇ ਸਤਿਗੁਰ ਪੂਰੇ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਦਰਸ਼ਨ ਦੇ ਸਭ ਹੋਈ, ਆਪ ਸਦ ਕੀਆ ਸਭ ਸਤ ਪ੍ਰਭ ਤਿਸ ਪ੍ਰਭ ਤੇ ਸਗਲੀ ਉਤਪਤ, ਜਿਸ ਭਾਵੈ ਤਿਸ ਭਾਵੈ ਤਾਂ ਕਰੇ। ਬਲ ਬੁੱਧੀ ਸਮਰੱਥਾ ਬਖਸ਼ਣੀ। ਆਪ ਜੀ ਦੀ ਸੇਵਾ ਕਰਦੇ ਆ ਕੋਈ ਊਣਤਾ ਰਹਿ ਗਈ ਹੋਵੇ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਅਗਾਂਹ ਤੋਂ ਸਮੱਤ ਬਖਸ਼ਣੀ, ਗੁਰਮੁਖਾਂ ਦਾ ਮੇਲ ਕਰਨਾ ਜੀ, ਮਨਮੁਖਾਂ ਦਾ ਪ੍ਰਹਾਰ ਕਰਨਾ। ਜੀ ਦਾ ਨਾਮ ਚਿੱਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ।
ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦਾ ਦਿਨ ਆ ਵੀ ਸੰਗਰਾਂਦ ਦਾ ਦਿਹਾੜਾ ਵੀ ਆ ਤੇ ਅੱਜ ਜਿਹੜੇ ਸਾਡੇ ਲੋਕ ਸਭਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ, ਉਹਨਾਂ ਦੇ ਦਫ਼ਤਰ ਦਾ, ਚੋਣ ਮੁੱਖ ਦਫ਼ਤਰ ਦਾ ਉਦਘਾਟਨ ਆ। ਜਿੰਨੇ ਵੀ ਵਰਕਰ ਵੱਖ-ਵੱਖ ਪਿੰਡਾਂ ਤੋਂ ਸਰਪੰਚ, ਪੈਂਚ, ਬਲਾਕ ਸੰਮਤੀ ਮੈਂਬਰ, ਲੰਬੜਦਾਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਐਮਸੀ, ਐਕਸ ਐਮਸੀ, ਮਹਿਲਾਵਾਂ, ਵੀਰ ਜੋ ਜਿੰਨੇ ਵੀ ਆਏ ਆ, ਸਾਰਿਆਂ ਦਾ ਇੱਕ ਇੱਕ ਕਦਮ ਸਿਰ ਮੱਥੇ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਭੈਣ ਜੀ ਆ, ਜਿਹੜੇ ਦੁਆਬੇ ਦੇ ਇੰਚਾਰਜ ਆ ਰਾਜਵਿੰਦਰ ਕੌਰ ਖਹਿਰਾ ਜੀ, ਉਹ ਪਹੁੰਚੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸੋਮੇ ਸ਼ਾਹ ਜੀ ਕੁੱਲੇ ਵਾਲੀ ਸਰਕਾਰ ਆ, ਉਹ ਪਹੁੰਚੇ ਆ। ਬਾਬਾ ਪਰਸ਼ੋਤਮ ਦਾਸ ਜੀ ਚੱਕ ਹਕੀਮ ਤੋਂ ਉਹ ਪਹੁੰਚੇ ਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਸਾਡੇ ਸੋਨੀਆ ਮਹੰਤ ਜੀ ਆ ਡੇਰੇ ਤੋਂ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਜਨਰਲ ਸਮਾਜ ਦੇ ਪ੍ਰਧਾਨ ਆ ਮੋਹਨ ਸਿੰਘ ਸਾਈਂ ਜੀ ਪਹੁੰਚੇ ਆ ਜੀ ਤੇ ਸਾਡੇ ਸੁਨੀਲ ਕਲੂਚਾ ਜੀ ਪਹੁੰਚੇ ਆ। ਜਿੰਨੇ ਵੀ ਪਹੁੰਚੇ ਆ, ਐਮਸੀ ਪਹੁੰਚੇ, ਨਾਮਧਾਰੀ ਸੰਸਥਾ ਤੋਂ ਪਹੁੰਚੇ, ਜਿੰਨੇ ਵੀ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਸਾਰੇ ਵਰਕਰਾਂ ਦਾ, ਸਾਰੇ ਹੀ
ਹਾਂਜੀ ਸਰ।
ਸਿੰਘ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਅੱਜ ਸ਼੍ਰੀ ਧੰਨ ਧੰਨ ਸ੍ਰੀ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਭਾਈ ਸਾਹਿਬ ਵੱਲੋਂ ਉਚਾਰਨ ਕੀਤਾ ਗਿਆ ਔਰ ਉਸ ਵਿਧੀਵਤ ਤਰੀਕੇ ਦੇ ਨਾਲ ਸਾਰੀ ਜਿਹੜੀ ਵਿਵਸਥਾ ਉਹ ਕੀਤੀ ਗਈ ਹੈ। ਦਫ਼ਤਰ ਦਾ ਉਦਘਾਟਨ ਚਲੋ, ਗੁਰੂ ਗ੍ਰੰਥ ਸਾਹਿਬ ਜੀ ਆਏ, ਚਰਨ ਪੈ ਗਿਆ, ਸਭ ਕੁਛ ਹੋ ਗਿਆ। ਉਹ ਸਾਰਾ ਉਸੇ ਮਰਜ਼ਾਦਾ ਨੂੰ ਹੀ ਅਸੀਂ ਕੀਤਾ ਜੋ ਬਣਦੀ ਸੀ। ਔਰ ਜੋ ਸਾਡੀ ਅਸਲੀ ਪਰੰਪਰਾ ਹੈ ਆਮ ਆਦਮੀ ਪਾਰਟੀ ਵਾਲੀ, ਗੁਰੂ ਗ੍ਰੰਥ ਸਾਹਿਬ ਦੀ ਸ- ਸਵਾਰੀ ਬਾਬਾ ਜੀ ਜਾਣ ਤੋਂ ਬਾਅਦ ਇੱਕ ਸਧਾਰਨ ਰਿਕਸ਼ਾ ਵਾਲਾ ਲਾ ਕੇ ਉਹਨਾਂ ਕੋਲੋਂ ਅਸੀਂ ਬਾਹਰ ਤੇ ਰਿਬਨ ਕਟਾਈ ਕਿ ਜਿਸੇ ਇੱਕ ਪਰੰਪਰਾ ਸੀ। ਇਹ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਉੱਚੀ ਨਹੀਂ। ਚਲੋ, ਕਿਉਂਕਿ ਸਾਡੀ ਪਾਰਟੀ ਆਮ ਆਦਮੀ ਪਾਰਟੀ, ਇਸ ਕਰਕੇ ਅਸੀਂ ਉਹਨਾਂ ਨੂੰ ਬੁਲਾਇਆ। ਸਾਡੀ ਮਨ ਦੀ ਸ਼ਰਧਾ ਸੀ ਵਰਕਰਾਂ ਦੀ ਸਾਰਿਆਂ ਦੀ, ਤੇ ਅਸੀਂ ਜਿਸ ਪਾਰਟੀ ਨੂੰ ਸੰਬੰਧ ਰੱਖਦੇ ਹਾਂ, ਉਸ ਪਾਰਟੀ ਜ਼ਮੀਨ ਤੋਂ ਉੱਠ ਕੇ ਉਹਨੇ ਆਪਣੇ ਆਪ ਨੂੰ ਲੋਕਾਂ ਦੇ ਨਾਲ ਜੋੜਿਆ। ਸਰਦਾਰ ਭਗਵੰਤ ਸਿੰਘ ਮਾਨ ਜਿੱਥੇ ਉਹਨਾਂ ਨੂੰ ਪੰਜਾਬ ਇੱਕ ਰੈਵੋਲੂਸ਼ਨ ਲੈ ਕੇ ਆਂਦਾ, ਨੌਕਰੀ ਦੀ ਗੱਲ ਹੋਵੇ ਤੇ ਮੈਂ ਨੌਕਰੀ ਦੀ ਗੱਲ ਕਰਾਂ, ਦੋ ਨੌਕਰੀ ਮੇਰੀ ਆਪਣੀ ਪਰਸਨਲ ਵਿੱਚ, ਇੱਕ ਅਹ, ਨੰਗਲ ਬੱਜਾ, ਇੱਕ ਅਹ, ਆਹ ਰਾਵਲਪਿੰਡੀ ਤੋਂ ਅੱਗੇ ਪਿੰਡ ਹੈਗਾ ਆਪਣੇ, ਉੱਥੋਂ ਦੀ ਕੁੜੀ ਜਿਹੜੀ ਟੀਚਰ ਲੱਗੀ ਆ, ਮਲਕਪੁਰ ਨਹੀਂ, ਮਲਕਪੁਰ ਨਹੀਂ, ਸੌਰੀ, I don't know, ਚੇਤਾ ਭੁੱਲ ਗਿਆ। ਤੇ ਉਹ ਕੁੜੀ ਜਿਹੜੀ ਉਹ ਟੀਚਰ ਲੱਗੀ ਘੁੰਮਣਾ ਮਾਨ ਟੀਚਰ ਪੰਜਾਬੀ, ਉਹਨਾਂ ਦੇ ਕਹਿਣ ਦੇ ਮੁਤਾਬਕ ਦੇ ਰਿਹਾ ਸੀ ਔਰ ਉਹਨਾਂ ਦੇ ਕਹਿਣ ਨੂੰ ਇੱਕ ਪੈਸਾ ਨਹੀਂ ਦਿੱਤਾ। ਜਿਹੜੀ ਕੁੜੀ ਸਬ ਇੰਸਪੈਕਟਰ ਨੰਗਲ ਮੱਝੇ ਦੀ ਬਣੀ ਹੈ, ਉਹ ਕੁੜੀ ਨੂੰ ਚਾਰ ਨੌਕਰੀ ਆਫਰਸ ਹੋਈਆਂ ਸੀ, ਲੇਕਿਨ ਉਹਨੇ ਸਬ ਇੰਸਪੈਕਟਰ ਦੀ ਨੌਕਰੀ ਜਿਹੜੀ ਆ ਐਕਸੈਪਟ ਕੀਤੀ। ਔਰ ਉਹਨਾਂ ਦੇ ਮਾਂ ਪਿਓ ਦਾ ਇੱਥੇ ਕਹਿਣਾ ਸਾਡੀ ਮੀਟਿੰਗ ਦੇ ਵਿੱਚ ਕਿ ਅਸੀਂ ਬੜੇ ਖੁਸ਼ ਹਾਂ ਸਰਕਾਰ ਤੋਂ। ਔਰ ਜੋ ਜਿਸ ਤਰ੍ਹਾਂ ਕਲੀਨਿਕਸ ਚੱਲ ਰਹੀਆਂ ਨੇ ਜਾਂ ਐਮਐਸ ਸਕੂਲਸ ਹੈਗੇ ਆ ਜਾਂ ਤਰਤਾਲੀ ਚੁਤਾਲੀ ਹਜ਼ਾਰ ਨੌਕਰੀ ਦਿੱਤੀਆਂ, ਕਿਸੇ ਨੂੰ ਕੋਈ ਪੈਸਾ ਨਹੀਂ ਲੱਗਾ। ਔਰ ਇਹ ਸਰਕਾਰ ਜਿਹੜੀ ਜ਼ਮੀਨ ਦੇ ਉੱਤੇ ਹੈ ਸਰਕਾਰ, ਸਰਦਾਰ ਭਗਤ ਭਗਵੰਤ ਸਿੰਘ ਮਾਨ ਦਾ ਐਡਮਿਨਿਸਟ੍ਰੇਸ਼ਨ, ਉਹਨਾਂ ਦੀ ਪਾਰਦਰਸ਼ਤਾ, ਉਹਨਾਂ ਕੰਮ ਕਰਨ ਦਾ ਤਰੀਕਾ, ਉਹਨਾਂ ਦਾ ਬੋਲਣ ਦਾ ਤਰੀਕਾ ਸਿੱਕਾ ਜਦ ਆਮ ਪ੍ਰਜਾ ਵਰਗਾ। ਮੈਂ ਅੱਜ ਇਸ ਵਿਧੀ ਨਾਲ ਦਫ਼ਤਰ ਦਾ ਉਦਘਾਟਨ ਕੀਤਾ, ਉਸੇ ਵਿਚਾਰਧਾਰਾ ਨੂੰ ਗੁਰੂ ਸਾਹਿਬ ਦੀ ਮਾਨਸਿਕ ਸਾਥ ਚ ਵੀ ਇੱਕ ਵਿਚਾਰ ਦੇ ਉਸ ਸਥਾਨ ਦੇ ਉੱਤੇ ਚੱਲ ਕੇ ਸਾਰੀ ਸੰਗਤ ਨੂੰ ਬੁਲਾ ਕੇ ਉਹਨਾਂ ਦੀ ਜਿਹੜੀ ਚਰਨ ਧੂੜ ਹੈ ਉਹ ਗਰੀਬਦਾਸ ਦੇ ਮੱਥੇ ਲਾਈ ਹੈ। ਔਰ ਮੈਂ ਉਮੀਦ ਕਰਦਾ ਕਿ ਪਹਿਲੀ ਤਰੀਕ ਨੂੰ ਤੁਸੀਂ ਇੱਕ ਇੱਕ ਜਿਹੜੀ ਵੋਟ ਹੈ ਝਾੜੂ ਦੇ ਨਿਸ਼ਾਨ ਤੇ ਮੋਹਰ ਲਾ ਕੇ ਡਾਕਟਰ ਚੱਬੇਵਾਲ ਸਾਹਿਬ ਨੂੰ ਕਾਮਯਾਬ ਕਰੋ ਔਰ ਗੁਰੂ ਮਹਾਰਾਜ ਕਿਰਪਾ ਕਰੇ ਤਾਂ ਕਿ ਇਹ ਸਾਡੇ ਜੋ ਕੰਮ ਕਰਨ ਦਾ ਮੋਟੋ ਹੈ, ਗਰੀਬਾਂ ਨੂੰ ਸਭ ਨੂੰ ਨਾਲ ਲੈ ਕੇ ਚੱਲਣਾ। ਬਿਜਲੀ ਦੇ ਬਿੱਲਾਂ ਦੀ ਗੱਲ ਕਰਾਂ ਤਾਂ ਨੜਿੰਨਵੇਂ ਪਰਸੈਂਟ ਬਿਜਲੀ ਦੇ ਬਿੱਲ ਸਾਰੇ ਮਾਫ ਨੇ। ਜੋ ਕੁਛ ਕੁਛ ਹੋਇਆ ਜਾਂ ਅੱਗੇ ਕਰਨਾ, ਉਹ ਤੁਹਾਡੇ ਉਪਰਾਲੇ ਨਾਲ, ਤੁਹਾਡੇ ਉੱਦਮ ਨਾਲ, ਤੁਹਾਡੇ ਵੋਟਾਂ ਨਾਲ ਹੋਏਗਾ। ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.
ਅੱਜ ਸੰਗਰਾਂਦ ਦਾ ਦਿਹਾੜਾ ਹੈ, ਬਹੁਤ ਹੀ ਸ਼ੁਭ ਦਿਹਾੜਾ ਹੈ ਤੇ ਅੱਜ ਦੇ ਦਿਨ ਹੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਫਗਵਾੜਾ ਕੰਪੇਨ ਆਫਿਸ ਬੜੇ ਹੀ ਵਧੀਆ ਸੁਚੱਜੇ ਤਰੀਕੇ ਨਾਲ ਓਪਨ ਉਹਦਾ ਉਦਘਾਟਨ ਕੀਤਾ ਗਿਆ ਹੈ। ਅੱਜ ਜਿਹੜਾ ਉਦਘਾਟਨ ਕੀਤਾ ਗਿਆ ਹੈ, ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ, ਸੁਖਮਨੀ ਸਾਹਿਬ ਜੀ ਦਾ ਪਾਠ ਪਾਠ ਕਰਵਾ ਕੇ, ਪਾਠ ਦੇ ਭੋਗ ਪਾਉਣ ਤੋਂ ਬਾਅਦ ਉਸ ਦਾ ਉਦਘਾਟਨ ਕੀਤਾ ਗਿਆ ਹੈ। ਅੱਜ ਜਿਹੜਾ ਮੈਂ ਦੇਖਦਾ ਸੀਗਾ ਕਿ ਇੱਥੇ ਉਦਘਾਟਨ ਦੇ ਵਿੱਚ ਬਹੁਤ ਸਾਰੇ ਪ੍ਰਧਾਨ, ਐਮਸੀ ਫਗਵਾੜਾ ਦੇ ਇਕੱਲੇ ਇਕੱਲੇ ਵਾਰਡਾਂ ਤੋਂ, ਪਿੰਡਾਂ ਤੋਂ ਬਹੁਤ ਸਾਰੇ ਲੋਕ ਇੱਥੇ ਆ ਕੇ ਉਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ, ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ ਤੇ ਅਸੀਂ ਰਾ- ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੇ ਨਾਲ ਆ। ਤੇ ਮੈਂ ਅੱਗੇ ਤੋਂ ਵੀ ਇਹ ਆਸ ਕਰਦਾ ਹਾਂ ਕਿ ਇੱਕ ਇੱਕ ਆਪਣੇ ਵਲੰਟੀਅਰ ਸਾਥੀਆਂ ਨਾਲ, ਆਪਣੇ ਸਾਰੇ ਸ- ਅਹੁਦੇਦਾਰਾਂ ਨਾਲ, ਪ੍ਰਧਾਨਾਂ ਨਾਲ, ਪ੍ਰਧਾਨਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਇੱਕ ਇੱਕ ਵੋਟ ਪਾ ਕੇ ਤੁਸੀਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਕਾਮਯਾਬ ਬਣਾਓ, ਤਾਂ ਕਿ ਸਾਡੀ ਪੰਜਾਬ ਦੀ ਗੱਲ ਜਿਹੜੀ ਹੈ ਸੰਸਦ ਵਿੱਚ ਮੰਗੀ ਜਾ ਸਕੇ, ਕੀਤੀ ਜਾ ਸਕੇ। ਬਹੁਤ ਬਹੁਤ ਧੰਨਵਾਦ ਜੀ।
Thank you. ਹਾਂਜੀ ਮੈਮ।
ਅੱਜ ਲੋਕ ਸਭਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਕੰਪੇਨ ਆਫਿਸ ਹਲਕਾ ਫਗਵਾੜੇ ਦੇ ਵਿੱਚ, ਉਹਦਾ ਅਸੀਂ ਅੱਜ ਇੱਥੇ ਉਦਘਾਟਨ ਕੀਤਾ ਹੈ। ਔਰ ਅਸੀਂ ਆਮ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਪਣੇ ਦੇਸ਼ ਦੇ ਵਿੱਚ ਪੰਜਾਬ ਦੀ ਬੁਲੰਦ ਆਵਾਜ਼, ਪੰਜਾਬ ਦੇ ਮੁੱਦੇ ਚੱਕਣ ਲਈ ਸੰਸਦ ਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਜੇਤੂ ਬਣਾ ਕੇ ਭੇਜੀਏ, ਤਾਂ ਕਿ ਉਹ ਆਪਾਂ ਪੰਜਾਬ ਨੂੰ ਖੁਸ਼ਹਾਲ ਬਣਾ ਸਕੀਏ, ਪੰਜਾਬ ਦੇ ਲਈ ਨੀਤੀਆਂ ਸੰਸਦ ਦੇ ਵਿੱਚ ਬਣ ਸਕਣ, ਪੰਜਾਬ ਦੇ ਮੁੱਦੇ ਚੱਕੇ ਜਾ ਸਕਣ। ਕਿਉਂਕਿ ਹੁਣ ਤੱਕ ਇੱਥੋਂ ਜਿੰਨੇ ਐਮਪੀ ਰਹੇ ਨੇ ਦੂਜੀਆਂ ਪਾਰਟੀਆਂ ਦੇ, ਉਹਨਾਂ ਨੇ ਕਦੀ ਪੰਜਾਬ ਦੀ ਗੱਲ ਨਹੀਂ ਕੀਤੀ, ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕੀਤੀ। ਅਸੀਂ ਆਮ ਆਦਮੀ ਪਾਰਟੀ ਇਹ ਅਹਿਦ ਕਰਦੇ ਹਾਂ ਕਿ ਅਸੀਂ ਪੰਜਾਬ ਦੇ ਜਿਹੜੇ ਸਾਡੇ ਸਾਂਸਦ ਹੋਣਗੇ, ਉਹ ਪੰਜਾਬ ਦੇ ਲਈ ਅ, ਪੁਰਜ਼ੋਰ ਅਪੀਲ ਕਰਨਗੇ, ਆਪਣੀ ਆਵਾਜ਼ ਬੁਲੰਦ ਰੱਖਣਗੇ ਔਰ ਪੰਜਾਬ ਦੇ ਮੁੱਦੇ ਚੱਕਣਗੇ। ਪੰਜਾਬ ਦੀ ਬਿਹਤਰੀ ਲਈ, ਆਪਣੇ ਦੇਸ਼ ਦੀ ਬਿਹਤਰੀ ਲਈ ਆਮ ਆਦਮੀ ਪਾਰਟੀ ਨੂੰ ਵੋਟ ਕਰੀਏ ਔਰ ਖੁਸ਼ਹਾਲ ਦੇਸ਼, ਖੁਸ਼ਹਾਲ ਪੰਜਾਬ ਦੇ ਲਈ ਅਸੀਂ ਆਪਣੇ ਜਿਹੜਾ ਮਤਦਾਨ ਹੈ, ਉਹਦੀ ਸਹੀ ਵਰਤੋਂ ਕਰਕੇ ਆਮ ਆਦਮੀ ਪਾਰਟੀ ਨੂੰ ਜੇਤੂ ਬਣਾਈਏ।